ਸੁਲਤਾਨਪੁਰ ਲੋਧੀ ਵਿਖੇ ਅੱਜ ਇਤਿਹਾਸਕ ਗੁਰਦੁਆਰਾ ਸ਼੍ਰੀ ਸੰਤ ਘਾਟ ਸਾਹਿਬ ਤੋਂ ਨਗਰ ਕੀਰਤਨ ਦੀ ਆਰੰਭਤਾ ਹੋਈ ਸੀ, ਜੋ ਪੂਰੇ ਸ਼ਹਿਰ ਦੇ ਵਿੱਚ ਪਰਿਕਰਮਾ ਕੀਤੀ ਜਾ ਰਹੀ ਸੀ। ਖਾਲਸਾ ਜਾਹੋ ਜਲਾਲ ਦੇ ਨਾਲ ਸਜਾਏ ਜਾ ਰਹੇ ਇਸ ਨਗਰ ਕੀਰਤਨ ਦੇ ਦੌਰਾਨ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਸਾਹਮਣੇ ਆਇਆ ਹੈ। ਛੋਟੀ ਜਿਹੀ ਤਕਰਾਰ ਕਦੋਂ ਹਿੰਸਕ ਰੂਪ ਧਾਰਨ ਕਰ ਜਾਂਦੀ ਹੈ, ਪਤਾ ਵੀ ਨਹੀਂ ਲੱਗਿਆ। ਜਦੋਂ ਇਹ ਨਗਰ ਕੀਰਤਨ ਚੌਂਕ ਚੇਲਿਆਂ ਦੇ ਨਜ਼ਦੀਕ ਪੁੱਜਦਾ ਹੈ ਤਾਂ ਕੁਝ ਨੌਜਵਾਨ ਮੋਟਰਸਾਈਕਲ ਤੇ ਸਵਾਰ ਹੋ ਕੇ ਰੇਸਾਂ ਦਿੰਦੇ ਆ ਰਹੇ ਸਨ ਅਤੇ ਸੜਕ ਨੂੰ ਪਾਰ ਕਰਨਾ ਚਾਹੁੰਦੇ ਸਨ, ਜਿਨ੍ਹਾਂ ਨੂੰ ਨਗਰ ਕੀਰਤਨ ਵਿੱਚ ਇੱਕ ਗੱਤਕਾ ਖੇਡਦੇ ਨਿਹੰਗ ਸਿੰਘ ਨੌਜਵਾਨ ਵੱਲੋਂ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤਾਂ ਇੱਥੋਂ ਹੀ ਮਾਹੌਲ ਗਰਮਾ ਜਾਂਦਾ ਹੈ। ਦੋਹਾਂ ਧਿਰਾਂ ਦੇ ਵਿੱਚ ਬਹਿਸਬਾਜ਼ੀ ਹੁੰਦੀ ਹੈ ਤੇ ਗੱਲ ਹੱਥੋਂ-ਪਾਈ ਤੱਕ ਪਹੁੰਚ ਜਾਂਦੀ ਹੈ। ਤੇਜ਼ਧਾਰ ਹਥਿਆਰ ਵੀ ਚੱਲੇ, ਜਿਸ ਵਿੱਚ ਗੱਤਕਾ ਖਿਡਾਰੀ ਦੇ ਜ਼ਖਮੀ ਹੋਣ ਦੀ ਖਬਰ ਨਿਕਲ ਕੇ ਸਾਹਮਣੇ ਆਈ ਹੈ। ਦੱਸਿਆ ਜਾ ਰਿਹਾ ਹੈ ਕਿ ਦੂਜੇ ਪਾਸੇ ਦੂਸਰੀ ਧਿਰ ਦੇ ਨੌਜਵਾਨ ਵੀ ਜ਼ਖਮੀ ਹੋਏ ਨੇ। ਇਸ ਘਟਨਾ ਦੇ ਨਾਲ ਇਲਾਕੇ ਭਰ ਵਿੱਚ ਇੱਕ ਚਰਚਾ ਛਿੜੀ ਹੋਈ ਹੈ ਅਤੇ ਹਰ ਕੋਈ ਇਸ ਦੀ ਨਿੰਦਾ ਕਰ ਰਿਹਾ ਹੈ। ਉੱਥੇ ਹੀ ਪ੍ਰਬੰਧਕਾਂ ਨੇ ਵੀ ਕਿਹਾ ਹੈ ਕਿ ਨਗਰ ਕੀਰਤਨ ਦੌਰਾਨ ਅਜਿਹਾ ਵਰਤਾਰਾ ਵਾਪਰਨਾ ਬੇਹੱਦ ਮੰਦਭਾਗਾ ਹੈ। ਦੂਸਰੇ ਪਾਸੇ ਉਕਤ ਨੌਜਵਾਨਾਂ ਨੇ ਆਪਣੇ ਉੱਤੇ ਲੱਗੇ ਦੋਸ਼ਾਂ ਨੂੰ ਝੂਠੇ ਤੇ ਬੇਬੁਨਿਆਦ ਦੱਸਿਆ ਹੈ। ਉਹਨਾਂ ਨੇ ਕਿਹਾ ਕਿ ਅਸੀਂ ਕਿਸੇ ਪ੍ਰਕਾਰ ਦੀ ਕੋਈ ਬੇਅਦਬੀ ਨਹੀਂ ਕੀਤੀ, ਕਿਸੇ ਨਾਲ ਕੋਈ ਵੀ ਲੜਾਈ ਝਗੜਾ ਨਹੀਂ ਕੀਤਾ, ਉਲਟਾ ਨੌਜਵਾਨ ਵੱਲੋਂ ਸਾਡੇ ਤੇ ਹਮਲਾ ਕੀਤਾ ਗਿਆ ਹੈ।
ਮੇਰਾ ਨਾਮ ਭਾਈ ਰੋਹਨ ਹੈ। ਮੈਂ ਹਨਾ ਠੰਡਾ ਲੈਣ ਜਾ ਰਿਹਾ ਸੀ ਤੇ ਭਾਈ ਉਹਨਾਂ ਨੇ ਮੈਨੂੰ ਭੇਜਿਆ, ਕਹਿੰਦੇ ਜਾ ਠੰਡਾ ਲੈ ਆ। ਮੈਂ ਉੱਥੇ ਗਿਆ, ਉੱਥੇ ਨਗਰ ਕੀਰਤਨ ਜਾ ਰਿਹਾ ਸੀ ਤੇ ਉਹ ਮੈਨੂੰ ਕਹਿੰਦੇ ਅੱਗੇ ਲੈ ਜਾ ਅੱਗੇ, ਤੇ ਮੈਂ ਅੱਗੇ ਲੈ ਗਿਆ ਤੇ ਸਾਈਡ ਤੇ ਮੋਟਰਸਾਈਕਲ ਤੇ ਇਹ ਇੱਕ ਵ- ਸਿੱਖ ਸੀ ਗਿਆਨੀ, ਤੇ ਉਹਨੇ ਪਤਾ ਕੀ ਕੀਤਾ, ਮੈਂ ਕਹਿੰਦਾ ਸਾਈਡ ਤੇ ਲਾ ਲਾ, ਤੈਨੂੰ ਜ਼ਿਆਦਾ ਅੱਗ ਲੱਗੀ। ਮੈਂ ਕਿਹਾ ਬਾਬਾ ਜੀ ਸਾਈਡ ਤੇ ਆ, ਤੁਸੀਂ ਪਿਆਰ ਨਾਲ ਕਹੋ, ਆਪਾਂ ਕਰ ਲੈਨੇ ਹਨਾ ਵੀ ਗੱਲ ਕਿਹੜੀ ਹੈ। ਨਹੀਂ, ਕਹਿੰਦਾ ਤੂੰ ਜ਼ਿਆਦਾ ਵਾ, ਕਹਿੰਦਾ ਜਿੰਦਾ ਉਹ ਕੋਈ ਨਸ਼ਾ ਨੁਸ਼ਾ ਉਹਨੇ ਕੀਤਾ ਪਿਆ ਸੀ। ਕਹਿੰਦਾ ਜੇ ਫੇਰ ਇੰਨੀ ਜ਼ਰੂਰਤ ਆ ਨਾ ਤੇ ਚ, ਕਹਿੰਦਾ ਤੂੰ ਉਤਰ ਆ। ਮੈਂ ਕਿਹਾ ਮੈਂ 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 ਕਿਹਾ ਮੈਂ ਕਾਹਤੋਂ ਉਤਰਾਂ? ਤੇ ਫਿਰ ਕਿ ਇੰਨੇ ਨੂੰ ਮੇਰਾ ਮੋਟਰਸਾਈਕਲ ਵੀ ਡਿੱਗ ਗਿਆ, ਸਾਰੇ ਜਣੇ ਪੈ ਗਏ ਮੈਨੂੰ ਆਣ ਕੇ, ਜੱਫਾ ਮਾਰ ਲਿਆ ਇਹਨਾਂ ਨੇ, ਫਿਰ ਕਿਰਪਾਨਾਂ ਕਿਰਪੂਨਾਂ ਮੇਰੇ ਮਾਰੀਆਂ ਫਿਰ ਉੱਥੇ।
ਇੱਥੇ ਜੱਫਾ ਮਾਰ ਲਏ। ਪਰ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਜਿਹਦੇ 'ਚ ਤੁਸੀਂ ਵੀ ਹਥਿਆਰ ਲੈ ਕੇ ਆਪਣੇ ਦੋਸਤਾਂ ਨੂੰ ਦਿਖਾਈ ਦਿੰਦੇ ਹੋ, ਉਹ ਵੀਡੀਓ?
ਹਾਂ, ਫਿਰ ਫਿਰ ਉੱਥੋਂ ਕਿਸੇ ਨੇ ਫੋਨ ਕੀਤਾ ਇਹਨਾਂ ਨੂੰ, ਕਹਿੰਦੇ ਉਹ ਤੁਹਾਡੇ ਮੁੰਡੇ ਤੇ ਕਹਿੰਦੇ ਸੱਟ ਲੱਗ ਗਈ, ਲੈ ਜਾਓ ਇੱਥੋਂ। ਇਹ ਫਿਰ ਆਏ ਮੈਂ।
ਉਹਨਾਂ ਦਾ ਦੋਸ਼ ਹੈ ਕਿ ਜਿਹੜਾ ਕੇਸਾਂ ਦੀ ਬੇਅਦਬੀ ਵੀ ਕੀਤੀ ਗਈ ਹੈ, ਦਾੜੇ ਦੀ ਵੀ ਬੇਅਦਬੀ ਕੀਤੀ ਗਈ ਤੁਹਾਡੇ ਵੱਲੋਂ।
ਇਹਨਾਂ ਦੀ ਇਹਨਾਂ ਦੀ ਬਾਬਾ ਜੀ ਕੋਈ ਗੱਲ ਨਹੀਂ।
ਨਗਰ ਕੀਰਤਨ ਦੇ ਇਦਾਂ ਹੋਇਆ ਨਾ, ਇਹ ਮੁੰਡਾ ਜਦੋਂ ਸਾਨੂੰ ਫੋਨ ਲਾਇਆ ਉਦੋਂ ਇਹਨੂੰ ਮੈਂ ਦੇਖਿਆ ਜਾ ਕੇ ਕਿ ਇਹ ਅਸਲ 'ਚ ਇਹ ਗੱਲ ਇਹਨਾਂ ਹਾਦਸਾ ਵਾਪਰਿਆ ਜਾਂ ਨਹੀਂ। ਉੱਥੇ ਖੁਦ ਮੈਂ ਜਦੋਂ ਆਪ ਜਾ ਕੇ ਦੇਖਿਆ ਵਾ ਤੇ ਇਹਨੂੰ ਸਾਰਿਆਂ ਨੇ ਕਾਫੀ ਬੰਦੇ ਪਿੱਛੋਂ ਜਫਾ ਦਾ ਪਾ ਕੇ ਤੇ ਅੱਗੇ ਤੇ ਉਹ ਮੁੰਡਾ ਕੁੱਟਦਾ ਪਿਆ ਸੀ ਇਹਨੂੰ, ਠੀਕ ਹੈ। ਜਦੋਂ ਮੇਰੇ ਜਾਣ ਤੋਂ ਬਾਅਦ ਵੀ ਨਹੀਂ ਉਹ ਰੁਕਿਆ, ਫਿਰ ਉਹਨੂੰ ਮੈਂ ਥੋੜਾ ਪਰੇ ਸਾਈਡ ਤੇ ਕੀਤਾ ਤੇ ਜਿਹੜੇ ਮੇਨ ਮੋਤਵਾਰ ਬੰਦੇ ਸੀਗੇ ਨਾ ਉਹਨਾਂ ਦੇ, ਉਹਨਾਂ ਨੇ ਮੈਨੂੰ ਕਿਹਾ ਕਿ ਭਾਈ ਇਦਾਂ ਇਦਾਂ। ਮੈਂ ਕਿਹਾ ਦੇਖੋ ਮਹਾਰਾਜ ਦਾ ਦਿਹਾੜਾ ਵਾ, ਆਪਾਂ ਕਾਹਤੋਂ ਇਦਾਂ ਦੀ ਕੋਈ ਗੱਲਬਾਤ ਕਰਨੀ। ਪਰ ਮੈਂ ਕਿਹਾ ਤੁਹਾਡੇ ਬੰਦੇ ਨੂੰ ਇਹ ਚਾਹੀਦਾ ਵਾ, ਚਲੋ ਅਗਰ ਆਪਾਂ ਕਿਸੇ ਨੂੰ ਰੋ- ਰੋਕ ਵੀ ਰਹੇ ਨਾ ਤੇ ਨਿਮਰਤਾ ਸਹਿਤ ਰੋਕੋ, ਉਸ ਤੋਂ ਬਾਅਦ ਨਹੀਂ ਰੋਕਦਾ ਫੇਰ ਜੋ ਮਰਜ਼ੀ ਕਰੋ। ਤੁਸੀਂ ਜੇ ਸਿੱਧਾ ਜਾਂਦੇ ਆ ਬੋਲੂਗੇ, ਉਹਨੂੰ ਰੋਲਾ ਪਾਉਂਗੇ ਕਿ ਇਦਾਂ ਇਦਾਂ, ਤਾਂ ਫੇਰ ਬੰਦਾ ਵੀ ਚਲੋ ਕੀ ਕਰੇ ਹੁਣ ਉੱਥੇ। ਜੇ ਉਦੋਂ ਬਾਅਦ ਹੀ ਦੁਬਾਰਾ ਗੱਲ ਪੈ ਗਿਆ, ਚਲੋ ਮੇਰੇ ਜਾਣ ਤੋਂ ਬਾਅਦ ਮੈਨੂੰ ਮੈਨੂੰ ਪਤਾ ਮੈਂ ਕਿੱਦਾਂ ਨੂੰ ਕਢਾ ਕੇ ਲਿਆਇਆ ਜਾਂ ਕਿੱਦਾਂ ਨਹੀਂ, ਹਨਾ। ਉਸ ਤੋਂ ਬਾਅਦ ਚਲੋ ਮਹਾਰਾਜ ਸਾਡਾ ਵੀ ਸਾਂਝਾ ਸਾਰਿਆਂ ਦਾ ਹੀ, ਸੋ ਹਮੇਸ਼ਾ ਰੋਜ਼ ਬੇਰ ਸਾਹਿਬ ਸਾਰੇ ਮੱਥਾ ਟੇਕਣ ਜਾਈਦਾ ਵਾ, ਨਾਲੇ ਇਹਨਾਂ ਦਾ ਵੀ ਓਨਾ ਹੀ ਅ- ਅਧਿਕਾਰ ਆ, ਸਾਡਾ ਵੀ ਓਨਾ ਸਾਰਿਆਂ ਦਾ, ਹਨਾ।
ਪਰ ਨਹੀਂ, ਜਿਹੜੀ ਇਹ ਘਟਨਾ ਹੋਈ ਹੈ, ਤੁਸੀਂ ਕਿਸ ਤਰ੍ਹਾਂ ਮੰਨ ਰਹੇ ਹੋ?
ਮਹਾਰਾਜ ਤਾਂ ਇੱਕੋ ਸਾਰਿਆਂ ਲਈ।
ਜਿਹੜੇ ਗੁਰੂ ਉਹਨਾਂ ਨੇ ਕੀਰਤਨ ਦੌਰਾਨ ਇਹ ਘਟਨਾ ਹੋਈ ਹੈ, ਤੁਸੀਂ ਮੰਨਦੇ ਹੋ ਕਿ ਇਹ ਗਲਤ ਹੋਇਆ ਜੋ ਵੀ ਹੋਇਆ?
ਹਾਂਜੀ, ਚਲੋ ਹੋਇਆ, ਹਾਂ, ਇਹ ਮੰਨਦੇ ਕਿ ਹੋਇਆ ਜੋ ਹੋਇਆ ਗਲਤ ਹੋਇਆ, ਪਰ ਅਗਰ ਉਹ ਉਹ ਹੋ ਸਕਦਾ ਅਗਰ ਉਹਨਾਂ ਵੱਲੋਂ ਨਿਮਰਤਾ ਸਹਿਤ ਕਿਹਾ ਜਾਂਦਾ ਤੇ ਸਾਡਾ ਬੰਦਾ ਵੀ ਉੱਥੇ ਪਹਿਲੀ ਗੱਲ ਤਾਂ ਕਿਹਾ ਖੜਾ ਸਾਈਡ ਤੇ ਸੀਗਾ, ਅਗਰ ਉਹਨਾਂ ਥੋੜਾ ਜਿਹਾ ਲੱਗਾ ਕਿ ਨਹੀਂ ਸਾਈਡ ਤੇ ਤਾਂ ਕਹਿ ਕੇ ਪਿਆਰ ਨਾਲ ਸਾਈਡ ਤੇ ਕਰਾ ਦਿੰਦੇ। ਬਟ ਫਿਰ ਵੀ ਚਲੋ ਜਿੱਦਾਂ ਉਹਨਾਂ ਨੇ ਥੋੜਾ ਗੁੱਸੇ 'ਚ ਬੋਲੇ ਜਾਂ ਕੁਝ ਹੋਇਆ, ਮੁੰਡਾ ਹਲਕੀ ਜਿਹੀ ਕੋਈ ਉਮਰ ਦਾ ਉਹ ਸ਼ਾਇਦ ਬੋਲਿਆ, ਬਾਕੀ ਜਿਹੜੇ ਸਿਆਣੇ ਬੰਦੇ ਸੀ ਉਹਨਾਂ ਨੇ ਬਿਲਕੁਲ ਜੈਨੂਇਨ ਗੱਲ ਸਾਡੇ ਨਾਲ ਕੀਤੀ ਜਿਹੜੀ ਬਣਦੀ ਸੀ। ਉਸ ਤੋਂ ਬਾਅਦ ਚਲੋ ਅਸੀਂ ਇਹਨੂੰ ਲੈ ਕੇ ਆਂਦਾ ਜੋ ਮਰਜ਼ੀ ਆ।
ਇੱਕ ਭਾਈ ਆਰੋਪ ਇਹ ਕਿ ਦਾੜਾ ਜਿਹੜਾ ਉਹ ਪੱਟਿਆ ਗਿਆ ਵਾ ਇਹਨਾਂ ਵੱਲੋਂ ਅੱਜ ਨੌਜਵਾਨ।
ਉਹ ਨਹੀਂ ਨਹੀਂ, ਮੈਂ ਕਹਿ ਰਿਹਾ ਕਿ ਇਹਨੂੰ ਜਦੋਂ ਪਿੱਛੋਂ ਸਾਰੇ ਬੰਨੋਂ ਜੱਫੇ ਪਏ, ਦਾੜਾ ਕਿਹੜੇ ਬੰਨੋਂ ਪੱਟ ਦੂਗਾ ਮੁੰਡਾ? ਉਹ ਤਾਂ ਮੁੰਡਾ ਹੀ ਹਲਕੀ ਜਿਹੀ ਉਮਰ ਦਾ ਵਾ, ਜਿਹੜਾ ਮੁੰਡਾ ਜਿਹਦੀ ਕਹਿਣ ਦੇ ਲੜਾਈ ਹੋਈ ਆ, ਉਹ ਮੈਨੂੰ ਤਾਂ ਹੁਣ ਵੀ ਨਹੀਂ ਪਛਾਣ ਮੁੰਡਾ ਕਿਹੜਾ ਵਾ, ਬਟ ਚਲੋ ਇਹਦੇ ਕਹਿਣ ਦੇ ਹਿਸਾਬ ਨਾਲ ਉਹ ਮੁੰਡਾ ਜਿਹੜਾ ਸੀਗਾ ਉਹ ਹਲਕੀ ਜਿਹੀ ਉਮਰ ਦਾ ਮੁੰਡਾ, ਉਹਦੇ ਕੋਈ ਦਾੜੀਆਂ ਏਦਾਂ ਕੋਈ ਗੱਲ ਹੋ ਗਈ, ਅਸੀਂ ਬੈਠੇ ਆ, ਕੋਈ ਗੱਲਬਾਤ ਨਹੀਂ। ਆਪਣੇ CCTV ਦੇ ਵਿੱਚ ਜਿੱਦਾਂ ਹੋਗਾ ਸਾਰਾ ਸਾਰਾ ਕੁਝ ਕੈਦ ਹੋਇਆ ਨਾ, ਉਹਦੇ ਅਕੋਰਡਿੰਗ ਜਿੱਦਾਂ ਵੀ ਹੈਗਾ ਬਣਦਾ ਜੋ ਵੀ ਹੁੰਦਾ ਇੱਕ ਦੂਜੇ ਤੇ ਕੀਤਾ ਜਾਵੇ।
ਹੋਈ ਹੈ।
ਮੇਰਾ ਨਾਮ ਗੁਰਵਿੰਦਰ ਸਿੰਘ ਹੈ ਜੀ ਤੇ ਅੱਜ ਨਗਰ ਕੀਰਤਨ ਨਿਕਲ ਰਿਹਾ ਸੀਗਾ ਜੀ। ਇੱਥੇ ਜਦੋਂ ਮਹਾਰਾਜ ਦੀ ਕਿਰਪਾ ਦੇ ਨਾਲ ਬੜਾ ਸੁੰਦਰ ਤਰੀਕੇ ਨਾਲ ਚੱਲ ਰਿਹਾ ਸੀਗਾ ਜੀ। ਇਹ ਤੁਰਿਆ ਆਉਂਦਾ ਗੁਰੂ ਕਾ ਬਾਗ ਸਾਹਿਬ ਤੋਂ ਲੰਗਰ ਪ੍ਰਸ਼ਾਦਾ ਛਕ ਕੇ ਨਗਰ ਕੀਰਤਨ ਦੁਬਾਰਾ ਚਾਲੂ ਹੋਇਆ ਤੇ ਇੱਥੇ ਚੌਂਕ ਚੇਲਾ ਹੀ ਪਹੁੰਚਿਆ। ਨਗਰ ਕੀਰਤਨ ਦੀ ਪਹਿਲੀ ਟਰਾਲੀ ਲੰਘੀ ਤੇ ਦੂਜੀ ਟਰਾਲੀ ਜਦੋਂ ਲੰਘਣ ਲੱਗੀ ਤੇ ਇੱਕ ਮੋਟਰਸਾਈਕਲ ਰੇਸਾ ਦੇ ਕੇ ਸ਼ਾਇਦ ਆ ਰਿਹਾ ਸੀਗਾ ਤੇ ਇੱਥੋਂ ਵੀ ਬੱਚਿਆਂ ਨੇ ਕਿਹਾ ਵੀ ਸਾਈਡ ਤੇ ਕਰ ਲਓ, ਸਾਈਡ ਤੇ ਹੋਇਆ, ਪਰ ਪਤਾ ਨਹੀਂ ਨਾ ਚਾਹੁੰਦੇ ਪਤਾ ਨਹੀਂ ਕਿਸੇ ਤਰੀਕੇ ਉਹਨਾਂ ਨੇ ਹਮਲਾ ਕਰਤਾ, ਲੜ ਪਏ। ਲੜਨ ਤੋਂ ਬਾਅਦ ਅਸੀਂ ਛਡਾਇਆ, ਜੋ ਕਿ ਵੀਡੀਓ ਫੁਟੇਜ ਵਿੱਚ ਹੈਗਾ ਵਾ, ਛਡਾਇਆ, ਚਲੇ ਗਏ। ਪਤਾ ਨਹੀਂ ਫਿਰ ਫੋਨ ਕਰਕੇ ਕਿ ਦੋ ਤਿੰਨ ਬੱਚੇ ਹੋਰ ਉਹਨਾਂ ਦੇ ਨਾਲ ਵੱਡੇ ਆਏ, ਉਹਨਾਂ ਨੇ ਕੋਈ ਪੁਰਾਣੇ ਵੱਡੇ ਦਾਤਰ ਜਿਹੇ ਸੀਗੇ ਜੀ ਵੱਡੇ ਵੱਡੇ, ਉਹ ਲੈ ਕੇ ਆ ਗਏ ਤੇ ਉਹਨਾਂ ਨੇ ਫਿਰ ਮਾਰਨੇ ਸ਼ੁਰੂ ਕਰ ਦਿੱਤੇ। ਕੋਈ ਖੌਫ ਜਾਂ ਭੈ ਨਹੀਂ ਸੀ ਉਹਨਾਂ ਨੂੰ, ਮਹਾਰਾਜ ਦੀ ਅਦਬ ਦਾ ਕੋਈ ਨਹੀਂ, ਮਹਾਰਾਜ ਦਾ ਪਾਲਕੀ ਨਾਲ ਹੀ ਹੈ ਸਾਹਮਣੇ, ਪਰ ਉਹਨਾਂ ਨੇ ਗੰਦੀਆਂ ਗੰਦੀਆਂ ਗਾਲਾਂ ਕੱਢੀਆਂ ਤੇ ਸਿੰਘ ਦੇ ਧੌਣ ਤੇ ਦਾਤਰ ਵੱਜਿਆ, ਮਹਾਰਾਜ ਵੱਲੋਂ ਬਚਾਅ ਹੋ ਗਿਆ, ਟੱਕ ਲੱਗਿਆ ਵਾ, ਇੱਕ ਲੱਤ ਤੇ ਵੱਜਿਆ ਵਾ, ਇੱਕ ਉਹਦੇ ਹੱਥ ਤੇ ਵੱਜਿਆ ਜੀ ਤੇ ਉਹਦੀ ਦਾੜ੍ਹੀ ਫੜ ਲਈ ਗਈ। ਬੜੀ ਮੁਸ਼ਕਲ ਨਾਲ ਕਾਬੂ ਕੀਤਾ, ਪਰ ਬਹੁਤ ਬੁਰਾ ਹਾਲਾਤ ਸੀਗੇ ਜੀ, ਬੜੀ ਘੋਰ ਬੇਅਦਬੀ ਵਾਲੀ ਸਥਿਤੀ ਸੀਗੀ, ਸਮਝੋ ਬਾਹਰ ਸੀ। ਬੜੀ ਮੁਸ਼ਕਲ ਦੇ ਨਾਲ ਛੁਡਾਈਦਾ ਸੀ, ਪਰ ਉਹ ਭੱਜ ਭੱਜ ਕੇ ਪੈਂਦੇ ਸੀਗੇ ਜੀ। ਤਿੰਨ ਚਾਰ ਚਾਰ ਨੌਜਵਾਨ ਸੀਗੇ ਜੀ ਟੋਟਲ।
ਅਹ ਜਿਹੜੇ ਨੌਜਵਾਨਾਂ ਨੇ ਹਮਲਾ ਕੀਤਾ ਤੇ ਜਿਸ ਨੌਜਵਾਨ ਤੇ ਹਮਲਾ ਹੋਇਆ, ਉਹ ਕੌਣ ਕੌਣ ਸੀਗੇ?
ਜਿਹੜਾ ਨੌਜਵਾਨ ਆ ਜੀ ਉਹ ਤਾਂ ਗੱਤਕਾ ਖੇਡਦਾ, ਖਿਡਾਰੀ ਆ, ਬੱਚਾ ਖੇਡਦਾ ਸਿੱਖਦਾ ਵਾ ਗੱਤਕਾ, ਤੇ ਉਹ ਪਤਾ ਨਹੀਂ ਕੀ ਆਫਤ ਆ ਪੜੀ ਕਿ ਉਹ ਉੱਤੇ ਉੱਪਰ ਆਪ ਹੈ ਜੀ। ਉਹ ਤਾਂ ਖਿਡਾਰੀ ਸਿੱਖਦਾ ਗੱਤਕਾ, ਆਪਣੇ ਸੁਲਤਾਨਪੁਰ ਦਾ ਹੀ ਵਾਸੀ ਆ। ਤੇ ਦੂਸਰੇ ਜਿਹੜੇ ਜਿਹੜੇ ਬੱਚੇ ਆ ਉਹ ਵੀ ਸੁਲਤਾਨਪੁਰ ਦੇ ਹੀ ਆ ਜੀ, ਆਪਣੇ ਕਾਫੀ ਜਾਣ ਪਛਾਣ ਦੇ ਬੱਚੇ ਹੀ ਆ। ਪਤਾ ਨਹੀਂ ਹੁਣ ਕੀ ਕਾਰਨ ਬਣਿਆ ਕਿ ਉਹ ਆਪਸ 'ਚ ਇੱਦਾਂ ਬਹੁਤ ਬੁਰੇ ਤਰੀਕੇ ਨਾਲ ਫਸੇ, ਪਰ ਸਮਾਂ ਨਹੀਂ ਦੀ ਨਜਾਇਜ਼ ਨਹੀਂ ਨਜਾਇਜ਼ ਨਹੀਂ ਉਹਨਾਂ ਨੇ ਦੇਖੀ। ਮਹਾਰਾਜ ਦੀ ਪਾਲਕੀ ਆ ਰਹੀ ਆ, ਇੰਨੇ ਬੱਚੇ ਖੜੇ, ਇੰਨਾ ਮਤਲਬ ਸੁਲਤਾਨਪੁਰ ਲੋਧੀ ਦਾ ਜਲੂਸ ਕੱਢਦਾ।
ਨਾਚ ਦੇਖਣ ਨੂੰ ਮਿਲਿਆ ਅੱਜ?
ਮੈਂ ਕਿਹਾ ਜੀ ਕੈਮਰਿਆਂ ਦੇ ਵਿੱਚ ਹੋਊਗਾ, ਇੱਥੇ ਕੈਮਰੇ ਚੌਂਕ 'ਚ ਲੱਗੇ ਆ ਬਹੁਤ ਜੀ। ਮੇਰੇ ਹਿਸਾਬ ਨਾਲ ਉਹ ਚਾਰ ਫੁੱਟ ਤੋਂ ਲੰਬੇ ਹੋਣੇ ਆ ਜੀ, ਉਹ ਕਾਲੇ ਜਿਹੇ ਰੰਗ ਦੇ ਦਾਤ ਸੀਗੇ ਲੰਬੇ ਲੰਬੇ। ਇਹ ਤਾਂ ਮਹਾਰਾਜ ਰੱਖ ਗਿਆ ਜੀ, ਪਤਾ ਨਹੀਂ ਬੜੀ ਮੋਹਰੇ ਹੋ ਹੋ ਕੇ ਬੜੀ ਵਾਰੀ ਮੇਰੀ ਬਾਂਹ ਬਚੀ, ਬੜੀ ਵਾਰੀ ਮੇਰੀ ਬਾਂਹ ਦੇ ਵੱਜ ਚੱਲਿਆ ਸੀ, ਸਾਡੇ ਸਤਿਕਾਰਯੋਗ ਪਿਤਾ ਜੀ ਦੇ ਵੱਜ ਗਿਆ, ਹੋਰ ਸੰਗਤ ਦੇ ਵੱਜ ਗਿਆ, ਸੰਗਤ ਦੇ ਵੀ ਵਿੱਚ ਉਹ ਬਹੁਤ ਘੁਮਾਇਆ ਤਾਂ ਸੰਗਤ ਦੇ ਵੀ ਵੱਜਿਆ। ਤੇ ਆਹ ਹੁਣ ਤੁਹਾਡੇ ਸਾਹਮਣੇ ਚੌਂਕ ਵਿਹਲਾ ਕਰਤਾ ਜੀ, ਕਿੱਥੇ ਰੌਣਕ ਸੀਗੀ।
ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚਿਆ, ਗੱਲਬਾਤ ਹੋਈ ਕੋਈ?
ਹਾਂਜੀ, ਇਹ ਸੰਘਾਰਾ ਸਿੰਘ ਜੀ ਪਹੁੰਚੇ ਤੇ ਹੋਰ ਅਫਸਰ ਪਹੁੰਚੇ ਸੀਗੇ, ਉਹਨਾਂ ਨੇ ਨਾਂ ਤਾਂ ਲਿਖੇ ਆ ਜੀ, ਪਰ ਉਹ ਜਿਹੜੇ ਮੈਨੂੰ ਲੱਗਦਾ ਕਿ ਨਹੀਂ ਸੂਤ ਆਉਣ ਵਾਲਾ ਕੰਮ ਨਹੀਂ ਗਾ ਜੀ ਉਹਨਾਂ ਦਾ। ਪਤਾ ਨਹੀਂ ਹੁਣ ਦੇਖੋ ਕੀ ਕਰਦੇ ਆ ਜੀ ਪ੍ਰਸ਼ਾਸਨ ਕੀ ਕਰਦਾ ਵਾ। ਸਾਡੇ ਬੱਚੇ ਨੂੰ ਤਾਂ ਫੇਰ ਉਹ ਪਤਾ ਨਹੀਂ ਕੀ ਉਹਨਾਂ ਜਨੂਨ ਸਵਾਰ 'ਚ ਉਂਗਲਾਂ ਕਰ ਕਰਕੇ ਕਹਿੰਦੇ ਤੈਨੂੰ ਪਛਾਣ ਲਿਆ ਵਾ, ਤੇਰੇ ਨਾਲ ਨਜਿੱਠਾਂਗੇ। ਇਹ ਵੀ ਬੱਚਾ ਸਾਡਾ ਬੜਾ ਮਤਲਬ ਕਿ ਰੋਕਿਆ ਇਹਨੂੰ ਵੀ, ਪਰ ਉਹ ਕਹਿੰਦਾ ਤੁਸੀਂ ਮੇਰੇ ਨੂੰ ਰੋਕੀ ਜਾਣ ਡੇ, ਉਹ ਚਾਰ ਚਾਰ ਪੰਜ ਪੰਜ ਜਾਣੇ ਪੈ ਰਹੇ ਆ। ਤੇ ਸਾਡਾ ਚਲੋ ਸਿਆਣੇ ਹੋਣ ਦਾ ਫਰਜ਼ ਇਹੀ ਬਣਦਾ ਸੀ ਬਚਾਅ ਰੱਖਣਾ ਦੋਵੇਂ ਧਿਰਾਂ ਦਾ, ਦੋਵੇਂ ਧਿਰਾਂ ਦਾ ਬਚਾਅ ਕਰਨ ਦੀ ਕੋਸ਼ਿਸ਼ ਕੀਤੀ ਗਈ। ਪਰ ਉਹ ਮੈਨੂੰ ਉਮੀਦ ਆ ਕਿ ਦੁਬਾਰਾ ਜੇ ਉੱਤੇ ਨੁਕਸਾਨ ਹੁੰਦਾ ਵਾ ਤਾਂ ਉਹਦੇ ਜ਼ਿੰਮੇਵਾਰ ਤਾਂ ਉਹ ਚਾਰ ਬੱਚੇ ਹੀ ਆ ਜਿਨ੍ਹਾਂ ਨੇ ਹੁਣ ਸ਼ਰੇਆਮ ਚੌਂਕ ਦੇ ਵਿੱਚ ਕਹਿ ਕੇ ਗਏ ਵੀ ਤੇਰਾ ਨੁਕਸਾਨ ਕਰਾਂਗੇ, ਇੱਦਾਂ ਕਹਿੰਦੇ ਸੀਗੇ ਜੀ। ਗਾਲਾਂ ਕੱਢੀਆਂ ਗਈਆਂ, ਮਤਲਬ ਇੱਕ ਟੋਟਲ ਕਮਿਊਨਿਟੀ ਟੈਬ 'ਤੇ ਸਿੱਧਾ ਗਿਆ ਕਿ ਤੁਹਾਡੀ ਬੀਪ ਆ ਜਾਣੀ ਜੀ ਗਾਲ ਕੱਢਣ ਦੀ, ਉਹ ਗਾਲ ਉਹਨਾਂ ਕੱਢੀ, ਆਪਣਾ ਮਨ ਨਹੀਂ ਮੰਨਦਾ ਵੀ ਬਚਨ ਕਰੀਏ, ਗਾਲ ਕੱਢੀ ਉਹਨਾਂ ਨੇ, ਮਾਵਾਂ ਤੇ ਭੈਣਾਂ ਦੀਆਂ ਗਾਲਾਂ ਕੱਢੀਆਂ।
ਘਟਨਾਕ੍ਰਮ ਦਾ ਪੂਰਾ ਕਾਰਨ ਨਹੀਂ ਸਮਝ ਆਇਆ ਕੀ ਹੋਇਆ?
ਕਾਰਨ ਜੀ ਬਸ ਉਹ ਮੋਟਰਸਾਈਕਲ ਆਇਆ, ਕੋਈ ਰੇਸਾ ਦਿੰਦਾ ਸੀ, ਉਹਨੂੰ ਰੋਕਿਆ ਗਿਆ, ਉਹਦੇ ਨਾਲ ਹੀ ਅੱਗੇ ਪਿੱਛੇ ਨੇ ਹੱਥਾਂ ਪਾਈ ਛਡਾ, ਪਾਲਕੀ ਲੰਘਦੀ ਪਈ ਤੇ ਉਹ ਹੱਥੋਂ ਪਾਈ ਜਿਹਾ ਹੋ ਗਿਆ।
ਮਹਾਰਾਜ ਦੀ ਪਾਲਕੀ ਲੰਘਦੀ ਸੀਗੀ, ਰੋਕਿਆ ਗਿਆ।
ਉਹਨੇ ਕਿਹਾ ਵੀ ਰੁਕ ਜਾਓ ਪਾਲਕੀ ਆ ਰਹੀ ਆ, ਪਰ ਉਹਨਾਂ ਲਿਹਾਜ਼ ਜਿਹਾ ਨਹੀਂ ਕੀਤਾ ਜੀ, ਪਾਲਕੀ ਦਾ ਵੀ ਕੋਈ ਨਹੀਂ ਹੋਇਆ ਤੇ ਉਹਨੇ ਸਿੰਘ ਨੇ ਰੋਕਿਆ, ਰੋਕਿਆ ਨਹੀਂ, ਉਲਟਾ ਉਹਨੇ ਫੋਨ ਕਰਕੇ ਹੋਰ ਮੁੰਡੇ ਬੁਲਾ ਲਏ।
ਕਿਸ ਸੰਬੰਧ 'ਚ ਜਿਹੜਾ ਨਗਰ ਕੀਰਤਨ ਸਜਾਇਆ ਗਿਆ ਸੀ ਅੱਜ?
ਇਹ ਨਗਰ ਕੀਰਤਨ ਜਿਹੜਾ ਜੀ ਮਹਾਰਾਜ ਸਾਹਿਬ ਦੇ ਪਰਿਵਾਰ ਦੀ ਸ਼ਹੀਦੀ ਦਾ ਵਾ ਜੀ, ਬਾਬਾ ਜੀਵਨ ਸਿੰਘ, ਭਾਈ ਜੇਤਾ ਸਿੰਘ ਜੀ, ਭਾਈ ਸੰਗਤ ਸਿੰਘ ਜੀ ਦੇ ਸ਼ਹੀਦੀ ਦਾ ਸੰਗਤ ਭਾਈ ਜੀਵਨ ਸਿੰਘ ਸੇਵਾ ਸੁਸਾਇਟੀ ਜਿਹੜੀ ਹੈ ਜੀ ਉਹ ਮਨਾ ਰਹੀ ਆ, ਰਲ ਮਿਲ ਕੇ ਸਾਰੇ ਕਰ ਰਹੇ ਆ ਜੀ। ਪਤਾ ਨਹੀਂ ਸ਼ਾਇਦ ਤਾਂ ਹੀ ਕੁਛ ਹੋਇਆ ਇੱਦਾਂ, ਕਿਉਂਕਿ ਜੇ ਵੱਡੇ ਧਿਰਾਂ ਨੇ ਮਨਾਇਆ ਹੋਵੇ ਤਾਂ ਸ਼ਾਇਦ ਨਾ ਹੁੰਦਾ, ਸ਼ਾਇਦ ਛੋਟੇ ਧਿਰਾਂ ਦੀ ਹੀ ਤਾਂ ਕਰਕੇ ਐਵੇਂ ਹੋ ਗਿਆ। ਇਹ ਮਹਾਰਾਜ ਜੀ ਜਾਣਦਾ ਜੀ ਕੀ ਵਿੱਧ ਬਣੀ ਆ, ਪਰ ਨਿੱਕੀ ਜੀ ਕੋਈ ਗਲਤੀ ਤੋਂ ਬਿਨਾਂ ਇੰਨਾ ਹੰਗਾਮਾ ਹੋਇਆ।
ਦੇ ਨਾਲ ਮਹਾਰਾਜ ਦਾ ਅਹ ਲੋਕੀ ਦਰਸ਼ਨ ਕਰਨ ਦੇ ਸੀ। ਇੱਥੇ ਸਿੰਘ ਨੇ ਕਿਹਾ ਵੀ ਭਾਈ ਰੁਕ ਜਾ, ਤੂੰ ਬੂਟ ਪਾਏ ਆ, ਵੀ ਮਹਾਰਾਜ ਦਾ ਸਰੂਪ ਆਉਣ ਡਿਆ, ਵੀ ਪਿੱਛੇ ਹੋ ਕੇ ਖਲੋ ਜਾ। ਆਹ ਸਿੰਘ ਸੀ ਤੇ ਇਹਨੂੰ ਉਹਨੇ ਦਾੜੇ ਤੋਂ ਫੜ ਲਿਆ, ਦਾੜੇ ਤੋਂ ਫੜ ਕੇ ਤੇ ਇਹਦਾ ਦਾੜਾ ਨਹੀਂ ਛੱਡਿਆ, ਇੱਥੇ ਤੇ ਇੱਥੇ ਧੌਣ ਤੇ ਮਾਰਿਆ ਜਾਂਦਾ। ਆਹ ਦੇਖੋ, ਆਹ ਪਿੱਛੇ ਸਾਹ ਜਿਹੜੀ ਆ ਖੂਨ ਨਾਲ ਲਿਬੜੀ ਪਈ ਆ, ਇਹ ਤਾਂ ਮਾਰਿਆ ਇੱਥੇ।
ਇੱਕ ਆਹ ਮਾਰਿਆ ਇੱਥੇ, ਸਭ ਤੋਂ ਵੀ ਉਹਦੇ ਸਿੰਘ ਦੇ ਦਾੜੇ ਦੀ ਬੇਅਦਬੀ ਕੀਤੀ ਆ। ਫੇਰ ਚਲੇ ਗਏ ਦੌੜ ਕੇ ਉੱਥੇ ਵੇਲੇ ਹੀ। ਤੇ ਜੇ ਫਿਰ ਇਹਨਾਂ ਨੇ ਜਾਂ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਾ ਕੀਤੀ ਤੇ ਫਿਰ ਨਿਹੰਗ ਸਿੰਘ ਆਪ ਕਾਰਵਾਈ ਕਰਨਗੇ, ਫਿਰ ਜਿੱਥੋਂ ਤੱਕ ਮਰਜ਼ੀ ਦੌੜ ਲਾ ਲੈਣ। ਵਾਹਿਗੁਰੂ ਜੀ ਕਾ ਖਾਲਸਾ।
ਇਹ ਨਗਰ ਕੀਰਤਨ ਕਿਹਦੇ ਸੰਬੰਧ ਵਿੱਚ ਕੱਢਿਆ ਜਾ ਰਿਹਾ ਸੀ?
ਇਹ ਬਾਬਾ ਜੀ ਨਗਰ ਕੀਰਤਨ ਹੈਗਾ ਬਾਬਾ ਜੀਵਨ ਸਿੰਘ ਤੇ ਬਾਬਾ ਸੰਗਤ ਸਿੰਘ ਸ਼ਹੀਦਾਂ ਦੇ, ਉਹਨਾਂ ਦੀ ਮਤਲਬ ਕਿ ਹੋਰਨ ਡੇ ਸੀ ਨਗਰ ਕੀਰਤਨ, ਤੇ ਹਾਟਾ ਸਾਹਿਬ ਤੋਂ ਸ਼ੁਰੂ ਹੋ ਕੇ ਤੇ ਆਪਣੇ ਬੇਰ ਸਾਹਿਬ ਤੱਕ ਜਾਣਾ ਸੀ ਨਗਰ ਕੀਰਤਨ। ਉਹਨਾਂ ਨੇ ਵਿੱਚ ਹੀ ਆ ਕੇ ਵੀ ਦੋ ਮਿੰਟ ਸਿਰਫ ਸਬਰ ਨਹੀਂ ਕੀਤਾ ਵੀ ਪਾਲਕੀ ਸਾਹਿਬ ਲੰਘ ਜਾਓ।